ਦੋਸਤੋ, ਜਦੋਂ ਦਿਲ ਸਾਫ਼ ਹੋਵੇ ਨਾ, ਫਿਰ ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਛੋਟੀਆਂ ਲੱਗਦੀਆਂ ਨੇ। ਤਾਂ ਫਾਈਨਲੀ ਆਪਾਂ ਅੱਜ ਗੱਲ ਕਰਾਂਗੇ ਇਸ ਧੀ ਬਾਰੇ। ਸਭ ਤੋਂ ਪਹਿਲਾਂ ਤਾਂ ਇਸ ਕੁੜੀ ਨੂੰ ਦਿਲੋਂ ਸਲੂਟ ਆ। ਦੋਸਤੋ, ਜੋ ਤੁਸੀਂ ਵੀਡੀਓ ਸਕਰੀਨ ਉੱਪਰ ਵੇਖ ਸਕਦੇ ਹੋ, ਇਹ ਬਹੁਤ ਹੀ ਵਾਇਰਲ ਹੋਈ ਆ ਸੋਸ਼ਲ ਮੀਡੀਆ ਤੇ, ਜਿੱਥੇ ਕਿ ਇਹ ਲੜਕੀ ਆਪਣੇ ਵਿਆਹ ਦੀਆਂ ਲਾਵਾਂ ਲੈ ਰਹੀ ਹੈ। ਲਾਵਾਂ ਵੇਲੇ ਦੋਸਤੋ, ਉਸਨੇ ਆਪਣੇ ਪਤੀ ਦਾ ਪੱਲਾ ਨਹੀਂ ਫੜਿਆ, ਸਗੋਂ ਉਸ ਦੇ ਮੋਢੇ ਉੱਪਰ ਹੱਥ ਰੱਖ ਕੇ ਆਪ ਖੁਦ ਨਾਲ ਚੱਲ ਕੇ ਲਾਵਾਂ ਲਈਆਂ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਹਸਬੈਂਡ ਦੀ ਨਿਗਾਹ ਨਹੀਂ ਹੈ। ਜੀ ਹਾਂ, ਉਹਨਾਂ ਦੀ ਅੱਖਾਂ ਦੀ ਰੌਸ਼ਨੀ ਨਹੀਂ ਹੈ। ਕੁੜੀ ਦਾ ਹੌਸਲਾ ਦੇਖੋ। ਇਸ ਵੀਡੀਓ ਨੂੰ ਦੇਖਦਿਆਂ ਹੀ ਪਬਲਿਕ ਦੇ ਕਮੈਂਟ ਆਏ, ਰਜਨੀ ਵਾਂਗੂ ਇਸ ਧੀ ਨੂੰ ਵੀ ਉਸ ਅਕਾਲ ਪੁਰਖ ਉੱਤੇ ਵਿਸ਼ਵਾਸ ਹੈ। ਕਿਸੇ ਨੇ ਲਿਖਿਆ, ਕਿੰਨੀ ਹਿੰਮਤ ਆ ਕੁੜੀ ਵਿੱਚ, ਖੁਸ਼ ਰਵੇ ਇਹ ਜੋੜੀ। ਕਿਉਂਕਿ ਦੋਸਤੋ, ਅੱਜ ਕੱਲ੍ਹ ਦੀਆਂ ਕੁੜੀਆਂ ਤੁਹਾਨੂੰ ਪਤਾ ਹੀ ਹੈ,
ਛੇਤੀ ਕੀਤੇ ਮਾੜਾ ਮੋਟਾ ਮੁੰਡਾ ਤਾਂ ਨੱਕ ਹੇਠਾਂ ਨਹੀਂ ਲਿਆਉਂਦੀਆਂ।
ਇੱਕ ਨੇ ਲਿਖਿਆ, ਇਹ ਭੈਣ ਨੇ ਵਿਆਹ ਕਰਾ ਕੇ ਉਹਨਾਂ ਮੁੰਡਿਆਂ ਦੀ ਬੋਲੀ ਬੰਦ ਕਰਾਤੀ ਹੈ ਜਿਹੜੇ ਕਹਿੰਦੇ ਸੀ ਕੁੜੀਆਂ ਕਦੇ ਵੀ ਗਰੀਬ ਨਾਲ ਜਾਂ ਕੋਈ ਵੀ ਘਾਟ ਹੋਵੇ ਵਿਆਹ ਨਹੀਂ ਕਰਾਉਂਦੀਆਂ। ਪਰਿਵਾਰ 'ਚ ਪਿਆਰ ਜ਼ਰੂਰੀ ਆ, ਨਾ ਕਿ ਕੁਝ ਹੋਰ। ਬਾਕੀ ਭੈਣ ਲਈ ਦੁਆਵਾਂ ਨੇ, ਰੱਬ ਜੋੜੀ ਸਦਾ ਸਲਾਮਤ ਰੱਖੇ, ਤੰਦਰੁਸਤੀ ਦੇਵੇ।